ਤੁਖਾਰੀ ਮਹੱਲਾ ਪਹਿਲਾ। ਏ ਮਨ ਮੇਰਿਆ, ਤੂੰ ਸਮਝ ਅਚੇਤ ਇਆਣਿਆ RAM।
ਇਹ ਸਾਰੇ ਵਿਸਰਾਮ ਏ ਮਨ ਮੇਰਿਆ ਇੱਥੇ ਹੀ ਲਾਉਣੇ ਹਨ। ਏ ਮਨ ਮੇਰਿਆ ਤੂੰ ਸਮਝ, ਇੱਥੇ ਠਮਕ ਲਾਉਣੀ ਹੈ। ਤੂੰ ਸਮਝ ਅਚੇਤ ਇਆਣਿਆ RAM।
ਏ ਮਨ ਮੇਰਿਆ, ਛੱਡ ਅਵਗਣ ਗੁਣੀ ਸਮਾਣਿਆ RAM। ਬਹੁ ਸਾਧ ਲੁਭਾਣੇ ਫਿਰਤ ਕਿਰਤ ਕਮਾਣੇ।
ਬਹੁ ਸਾਧ ਲੁਭਾਣੇ ਕਿਰਤ ਕਮਾਣੇ।
ਵਿਛੜਿਆ ਨਹੀਂ ਮੇਲਾ, ਕਿਉ ਦੁੱਤਰ ਤਰੀਐ ਜਮ ਡਰ ਮਰੀਐ। ਜਮ ਕਾ ਪੰਥ ਦੁਹੇਲਾ, ਮਨ RAM ਨਹੀਂ ਜਾਤਾ ਸਾਜ ਪ੍ਰਭਾਤਾ।
ਮਨ ਇੱਥੇ ਯਮਕ ਲਾ ਦੇਣੀ ਹੈ। RAM ਨਹੀਂ ਜਾਤਾ ਸਾਜ ਪ੍ਰਭਾਤਾ, ਇੱਥੇ ਵਿਸਰਾਮ ਹੈ।
ਅਵ ਘਟ ਰੁੱਧਾ ਕਿਆ ਕਰੇ।
ਅਵਕਟ ਰੁੱਧਾ ਕਿਆ ਕਰੇ।
ਬੰਧਨ ਬਾਧਿਆ ਇਨ ਬਿਦ ਛੂਟੈ, ਗੁਰਮੁਖ ਸੇਵੈ ਨਰ ਹਰੇ। ਏ ਮਨ ਮੇਰਿਆ, ਤੂੰ ਛੋੜ ਆਲ ਜੰਜਾਲਾ RAM।
ਜੰਜਾਲਾ ਰਾਮ ਨਹੀਂ ਕਹਿਣਾ, ਇਹ ਮਨ ਮੇਰਿਆ ਇੱਥੇ ਵਿਸਰਾਮ ਹੈ। ਤੂੰ ਛੋੜ ਆਲ ਜੰਜਾਲਾ ਰਾਮ।
ਏ ਮਨ ਮੇਰਿਆ, ਤੂੰ ਛੋੜ ਆਲ ਜੰਜਾਲਾ RAM। ਏ ਮਨ ਮੇਰਿਆ, ਹਰ ਸੇਵਹੁ ਪੁਰਖ ਨਿਰਾਲਾ RAM। ਹਰ ਸਿਮਰ ਏਕੰਕਾਰ ਸਾਚਾ, ਸਭ ਜਗਤ ਜਿਨ ਉਪਾਇਆ।
ਹਾਂ, ਜਿੰਨ ਉੱਤੇ ਟਿੱਪੀ ਲੱਗੀ ਹੋਈ ਹੈ।
ਪੌਣ ਪਾਣੀ ਅਗਨ ਬਾਧੇ, ਗੁਰ ਖੇਲ ਜਗਤ ਦਿਖਾਇਆ।
ਹਾਂ, ਪੌਣ ਪਾਣੀ ਅਗਨ ਵਾਧੇ, ਇੱਥੇ ਵਿਸਰਾਮ। ਗੁਰ ਇੱਥੇ ਯਮਕ ਲਾ ਦੇਣੀ ਹੈ। ਖੇਲ ਜਗਤ ਦਿਖਾਇਆ।
ਆਚਾਰ ਤੂੰ ਵਿਚਾਰ ਆਪੇ।
ਆਚਾਰ ਤੂੰ ਵਿਚਾਰ ਆਪੇ, ਤੂੰ ਪਦ ਤੇ ਠਮਕ।
ਆਚਾਰ ਤੂੰ ਵਿਚਾਰ ਆਪੇ, ਹਰ ਨਾਮ ਸੰਜਮ ਜਪ ਤਪੋ।
ਹਰ ਨਾਮ ਸੰਜਮ ਜਪ ਤਪੋ।
ਸਖਾ ਸੈਣ ਪਿਆਰ ਪ੍ਰੀਤਮ, ਨਾਮ ਹਰ ਕਾ ਜਾਪ ਜਪੋ।
ਹਾਂ, ਜਪ ਜਪੋ ਪੋਲਾ ਹੀ ਬੋਲਣਾ ਹੈ।
ਏ ਮਨ ਮੇਰਿਆ, ਤੂੰ ਥਿਰ ਰਹੋ, ਚੋਟ ਨਾ ਖਾਵਹੀ RAM।
ਏ ਮਨ ਮੇਰਿਆ, ਇੱਥੇ ਵਿਸਰਾਮ ਹੈ। ਤੂੰ ਥਿਰ ਰਹੋ, ਇੱਥੇ ਠਮਕ। ਤੂੰ ਥਿਰ ਰਹੋ ਚੋਟ ਨਾ ਖਾਵਹੀ RAM।
ਏ ਮਨ ਮੇਰਿਆ, ਗੁਣ ਗਾਵਹਿ ਸਹਿਜ ਸਮਾਵਹੀ RAM।
ਹਾਂ, ਮੇਰਿਆ, ਇਹ ਮਨ ਮੇਰਿਆ ਤੇ ਵਿਸਰਾਮ ਹੈ। ਕਈ ਇਹ ਮਨ ਮੇਰਿਆ ਗੁਣ ਗਾਵ ਹੈ ਇੱਥੇ ਲਾਉਂਦੇ ਹਨ, ਪਰ ਮੁੱਖ ਇੱਥੇ ਹੀ ਹੈ। ਇਹ ਮਨ ਮੇਰਿਆ ਗੁਣ ਗਾਵ ਹੈ ਸਹਿਜ ਸਮਾਵਹੀ RAM।
ਗੁਣ ਗਾਏ RAM ਰਸਾਇ ਰਸੀਐ।
ਗੁਣ ਗਾਏ RAM, ਇੱਥੇ ਠਮਕ, ਰਸਾਏ ਰਸੀਆ ਹੈ, ਇੱਥੇ ਵਿਸਰਾਮ ਹੈ।
ਗੁਣ ਗਾਏ RAM ਰਸਾਇ ਰਸੀਐ, ਗੁਰ ਗਿਆਨ ਅੰਜਨ ਸਾਰਹੇ। ਤ੍ਰੈ ਲੋਕ ਦੀਪਕ ਸ਼ਬਦ ਚਾਨਨ, ਪੰਚ ਦੂਤ ਸੰਘਾਰਹੇ। ਭੈ ਕਾਟ ਨਿਰਭਉ ਤਰਹਿ ਦੁੱਤਰ।
ਹਾਂ, ਭੈ ਕਾਟ ਨਿਰਭਉ ਤਰਹਿ ਦੁੱਤਰ, ਇੱਥੇ ਵਿਸਰਾਮ ਹੈ।
ਗੁਰ ਮਿਲਿਐ ਕਾਰਜ ਸਾਰੈ।
ਕਾਰਜ, ਰਾਰਾ ਲਾ ਕੇ, ਕਾਰਜ, ਕਾਰਜ ਸਾਰੇ।
ਰੂਪ ਰੰਗ ਪਿਆਰ ਹਰ ਸਿਓ, ਹਰ ਆਪ ਕਿਰਪਾ ਧਾਰੈ। ਏ ਮਨ ਮੇਰਿਆ, ਤੂੰ ਕਿਆ ਲੈ ਆਇਆ, ਕਿਆ ਲੈ ਜਾਇਸੀ RAM।
ਹਾਂ, ਇਹ ਮਨ ਮੇਰਿਆ, ਇੱਥੇ ਵਿਸਰਾਮ। ਤੂੰ ਕਿਆ ਲੈ ਆਇਆ, ਕਿਆ ਲੈ ਜਾਏ ਸੀ RAM।
ਏ ਮਨ ਮੇਰਿਆ, ਤਾਂ ਛੁਟਸੀ ਜਾ ਭਰਮ ਚੁਕਾਇਸੀ RAM। ਧਨ ਸੰਚ ਹਰ ਹਰ ਨਾਮ ਵਖਰ, ਗੁਰ ਸ਼ਬਦ ਭਾਉ ਪਛਾਣੈ।
ਪਛਾਣ ਹੀ।
ਧਨ ਸੰਚ ਹਰ ਹਰ ਨਾਮ ਵਖਰ, ਗੁਰ ਸ਼ਬਦ ਭਾਉ ਪਛਾਣਹਿ। ਮੈਲ ਪਰ ਹਰ ਸ਼ਬਦ ਨਿਰਮਲ, ਮਹਿਲ ਘਰ ਸਚ ਜਾਣਹਿ। ਪਤ ਨਾਮ ਪਾਵਹਿ ਘਰ ਸਿਧਾਵਹਿ, ਝੋਲ ਅੰਮ੍ਰਿਤ ਪੀ ਰਸੋ।
ਹਾਂ, ਝੋਲ ਅੰਮ੍ਰਿਤ ਪੀ ਰਸੋ।
ਹਰ ਨਾਮ ਧਿਆਈਐ ਸ਼ਬਦ ਰਸ ਪਾਈਐ, ਵੱਡ ਭਾਗ ਜਪੀਐ ਹਰ ਜਸੋ। ਏ ਮਨ ਮੇਰਿਆ, ਬਿਨ ਪੌੜੀਆ ਮੰਦਰ ਕਿਉ ਚੜੈ RAM।
ਹਾਂ, ਇਹ ਮਨ ਮੇਰਿਆ, ਇੱਥੇ ਹੀ ਵਿਸਰਾਮ ਹਨ।
ਏ ਮਨ ਮੇਰਿਆ, ਬਿਨ ਬੇੜੀ ਪਾਰ ਨ ਅੰਬੜੈ RAM। ਪਾਰ ਸਾਜਨ ਅਪਾਰ ਪ੍ਰੀਤਮ, ਗੁਰ ਸ਼ਬਦ ਸੁਰਤ ਲੰਘਾਵੈ। ਮਿਲ ਸਾਧ ਸੰਗਤ ਕਰਹਿ ਰਲੀਆ, ਫਿਰ ਨ ਪਛੋਤਾਵੈ। ਕਰ ਦਇਆ ਦਾਨ ਦਇਆਲ ਸਾਚਾ, ਹਰ ਨਾਮ ਸੰਗਤ ਪਾਵੋ।
ਹਾਂ, ਪਾਵਓ ਇਸ ਤਰ੍ਹਾਂ ਉਚਾਰਨ ਕਰਨਾ, ਪਾਵਓ ਨਹੀਂ ਕਹਿਣਾ, ਪਾਵਓ।
ਨਾਨਕ ਪਾਇੰਪੈ ਸੁਣਹੁ ਪ੍ਰੀਤਮ, ਗੁਰ ਸ਼ਬਦ ਮਨ ਸਮਝਾਵੋ।
ਹਾਂ, ਸਮਝਾਵਓ, ਊੜਾ ਖੁੱਲੇ ਮੂੰਹ ਵਾਲਾ ਬੋਲਣਾ। ਖਾਰੀ ਸ਼ੰਤ ਮਹੱਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਅੰਤਰ ਪਿਰੀ ਪਿਆਰ ਕਿਉ ਪੇਰ ਬਿਨ ਜੀਵੀਐ RAM। ਜਬ ਲਗ ਦਰਸ ਨ ਹੋਏ ਕਿਉ ਅੰਮ੍ਰਿਤ ਪੀਵੀਐ RAM। ਕਿਉ ਅੰਮ੍ਰਿਤ ਪੀਵੀਐ ਹਰ ਬਿਨ ਜੀਵੀਐ, ਤਿਸ ਬਿਨ ਰਹਿਨ ਨ ਜਾਈ। ਆਨ ਦਿਨ ਪ੍ਰਿਉ ਪ੍ਰਿਉ ਕਰੇ ਦਿਨ ਰਾਤੀ, ਪੇਰ ਬਿਨ ਪਿਆਸ ਨ ਜਾਈ। ਆਪਣੀ ਕਿਰਪਾ ਕਰੋ ਹਰ ਪਿਆਰੇ, ਹਰ ਹਰ ਨਾਮ ਸਾਧ ਸਾਰਿਆ। ਗੁਰ ਕੈ ਸ਼ਬਦ ਮਿਲਿਆ ਮੈਂ ਪ੍ਰੀਤਮ, ਹਉ ਸਤਿਗੁਰ ਵਿਟਹੁ ਵਾਰਿਆ। ਗੁਰ ਕੈ ਸ਼ਬਦ ਮਿਲਿਆ ਮੈਂ, ਇੱਥੇ ਥੋੜਾ ਜਿਹਾ ਠਹਿਰਾ ਦੇ ਕੇ ਬੋਲਣਾ, ਮੈਂ ਪ੍ਰੀਤਮ ਨਹੀਂ ਕਹਿ ਦੇਣਾ। ਗੁਰ ਕੈ ਸ਼ਬਦ ਮਿਲਿਆ ਮੈਂ ਪ੍ਰੀਤਮ, ਹਉ ਸਤਿਗੁਰ ਵਿਟਹੁ ਵਾਰਿਆ। ਜਬ ਦੇਖਾਂ ਜਬ ਦੇਖਾਂ ਪਿਰ ਪਿਆਰਾ, ਹਰ ਗੁਣ ਰਸ ਰਵਾ RAM। ਮੇਰਾ ਅੰਤਰ ਹੋਏ ਵਿਗਾਸ, ਪ੍ਰਿਉ ਪ੍ਰਿਉ ਸੱਚ ਨਿਤ ਚਵਾ RAM। ਪ੍ਰਿਉ ਪ੍ਰਿਉ ਸੱਚ, ਇੱਥੇ ਠਮਕ ਲਾਉਣੀ ਹੈ, ਨਿਤ ਚਵਾ RAM। ਪ੍ਰਿਉ ਚਵਾ ਪਿਆਰੇ ਸ਼ਬਦ ਨਿਸਤਾਰੇ, ਬਿਨ ਦੇਖੇ ਤ੍ਰਿਪਤ ਨ ਆਵਈ। ਸ਼ਬਦ ਸੀਗਾਰ ਹੋਵੈ ਨਿਤ ਕਾਮਣ, ਹਰ ਹਰ ਨਾਮ ਧਿਆਵਈ। ਦਇਆ ਦਾਨ ਮੰਗਤ ਜਨ ਦੀਜੈ, ਮੈਂ ਪ੍ਰੀਤਮ ਦੇਹੁ ਮਿਲਾਏ। ਇਹ ਵੀ ਮੈਂ ਪਦ ਤੇ ਯਮਕ ਲਾ ਦੇਣੀ। ਆਨ ਦਿਨ ਗੁਰ ਗੋਪਾਲ ਧਿਆਈ, ਹਮ ਸਤਿਗੁਰ ਵਿਟਹੁ ਘੁਮਾਏ। ਹਮ ਪਾਥਰ ਗੁਰ ਨਾਵ, ਹਮ ਪਾਥਰ ਗੁਰ ਨਾਵ, ਇੱਥੇ ਵਿਸਰਾਮ ਲਾਉਣਾ, ਗੁਰਨਾਵ ਇਕੱਠਾ ਨਹੀਂ ਕਹਿ ਦੇਣਾ। ਬਿਖ ਭਵਜਲ ਤਰੀਐ, ਬਿਖ ਭਵਜਲ ਤਾਰੀਐ RAM। ਗੁਰ ਦੇਵਹੁ ਸ਼ਬਦ ਸੁਭਾਏ, ਮੈਂ ਮੂੜ ਨਿਸਤਾਰੀਐ RAM। ਹਮ ਮੂੜ ਮੁਗਧ ਕਿਛ ਮਿਤ ਨਹੀਂ ਪਾਈ, ਤੂੰ ਅਗੰਮ ਵੱਡ ਜਾਣਿਆ। ਤੂੰ ਆਪ ਦਇਆਲ ਦਇਆ ਕਰ ਮਿਲਹਿ, ਹਮ ਨਿਰਗੁਣੀ ਨਿਮਾਣਿਆ। ਅਨੇਕ ਜਨਮ ਪਾਪ ਕਰ ਭਰਮੇ, ਹੁਣ ਤਉ ਸਰਣਾਗਤ ਆਏ। ਅਨੇਕ ਜਨਮ, ਇੱਥੇ ਠਮਕ, ਪਾਪ ਕਰ ਭਰਮੇ, ਇੱਥੇ ਵਿਸਰਾਮ ਹੈ। ਹੁਣ ਇੱਥੇ ਯਮਕ ਲਾ ਦੇਣੀ ਹੈ, ਹੁਣ ਤੋਂ ਨਹੀਂ ਕਹਿ ਦੇਣਾ, ਹੁਣ ਤਉ ਸਰਣਾਗਤ ਆਏ। ਦਇਆ ਕਰੋ ਰਖ ਲੇਵੋ ਹਰ ਜੀਉ, ਹਮ ਲਾਗਹਿ ਸਤਿਗੁਰ ਪਾਏ। ਗੁਰ ਪਾਰਸ ਹਮ ਲੋਹ, ਮਿਲ ਕੰਚਨ ਹੋਇਆ RAM।
ਜੋਤੀ ਜੋਤ ਮਿਲਾਏ। ਕਾਇਆ ਗੜ ਸੋਹਿਆ RAM, ਕਾਇਆ ਗੜ ਸੋਹਿਆ ਮੇਰਾ ਪ੍ਰਭ ਮੋਹਿਆ। ਕਿਉ ਸਾਸ ਗਿਰਾਸ ਵਿਸਾਰੀਐ। ਅਦ੍ਰਿਸ਼ਟ ਅਗੋਚਰ ਪਕੜਿਆ ਗੁਰ ਸਬਦੀ। ਅਦ੍ਰਿਸ਼ਟ ਅਗੋਚਰ, ਇੱਥੇ ਠਮਕ, ਪਕੜਿਆ ਗੁਰ ਸਬਦੀ, ਇੱਥੇ ਵਿਸਰਾਮ ਹੈ। ਹਉ ਸਤਿਗੁਰ ਕੈ ਬਲਿਹਾਰੀਐ, ਸਤਿਗੁਰ ਆਗੈ ਸੀਸ ਭੇਟ ਦੇਉ। ਜੇ ਸਤਿਗੁਰ ਸਾਚੇ ਭਾਵੈ, ਆਪੇ ਦਇਆ ਕਰੋ ਪ੍ਰਭ ਦਾਤੇ, ਨਾਨਕ ਅੰਕ ਸਮਾਵੈ।